ਇਕੇਦਾਰ ਸੀਗੇ ਪਿੱਟੂ ਰਾਓ ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ ਉਹ ਜਦੋਂ ਪੈਸੇ ਲੈ ਕੇ ਆਉਂਦੇ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ ਉਹ ਤੇ ਚਾਰ ਨੌਜਵਾਨ ਅਣਕਸ਼ਾ ਤੇ ਇੱਕ ਮੋਟਰਸਾਈਕਲ ਤੇ ਆਉਂਦੇ ਉਹਨਾਂ ਦੇ ਕੋਲ ਉਹਨਾਂ ਦਾ ਕੈਸ਼ ਵੀ ਤੇ ਜਿਹੜਾ ਉਹਨਾਂ ਦੇ ਦੋ ਮੋਬਾਈਲ ਫੋਨ ਵੀ ਅਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇੱਕ ਉਹ ਕਿ ਲੈ ਜਾਂਦੇ ਆ ਪਿਸਟਲ ਦੀ ਰੋਕ ਤੇ ਇਹਦੇ ਵਿੱਚ ਮਾਨਯੋਗ ਕਮਿਸ਼ਨਰ ਆਫ ਪੁਲਿਸ ਫੰਡਰੀ ਸਰ ਸ਼੍ਰੀ ਰਜੀਤ ਸਿੰਘ ਜਿੰਦਵਾਈ ਆਈ ਪੀ ਐਸ ਸਾਡੇ ਐਡੀ ਸੀ ਪੀ 3 ਸ਼੍ਰੀ ਗਰਜੋਤ ਸੱਜੂ ਸਰ ਥਾਣੇ 베ਰਕੇ ਦੀ ਸਾਰੀ ਟੀਮ ਲੀਡਡ ਬਾਈ ਐਸ ਐਚਓ ਇਨਸਪੈਕਟਰ ਅਮੋਜਤ ਵਰਗ ਜਿਹਨਾਂ ਨੇ ਬਹੁਤ ਮਿਹਨਤ ਕੀਤੀ ਬਹੁਤ ਸਾਇੰਟਿਸਟਿਕ ਤਰੀਕੇ ਦੇ ਨਾਲ ਇਹਨੂੰ ਟ੍ਰੇਸ ਕੀਤਾ ਇਹਦੇ ਵਿੱਚ 2 ਦਿਨ ਕਾਫੀ ਮਿਹਨਤ ਵੀ ਕਰਨੀ ਪਈ ਬਟ ਅਲਟੀਮੇਟਲੀ ਸਾਨੂੰ ਇਹਦੇ ਸਫਲਤਾ ਹਾਸਲ ਹੋਈ ਮਿਤੀ 24 ਜੂਨ ਪਿਛਲੇ ਸੋਮਵਾਰ ਸਾਡੇ ਇਥੇ 베ਰਕੇ ਥਾਣੇ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਠੇਕੇਦਾਰ ਸੀਗੇ ਬਿੱਟੂ ਰਾਓ ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ ਉਹ ਜਦੋਂ ਪੈਸੇ ਲੈ ਕੇ ਉਹਨਾਂ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ ਉਦੋਂ ਚਾਰ ਨੌਜਵਾਨ ਅਣਪਛਾਤੇ ਇੱਕ ਮੋਟਰਸਾਈਕਲ ਤੇ ਆਉਂਦੇ ਆ ਉਹਨਾਂ ਦੇ ਕੋਲ ਉਹਨਾਂ ਦਾ ਕੈਸ਼ ਵੀ ਤੇ ਜਿਹੜਾ ਉਹਨਾਂ ਦੇ ਦੋ ਮੋਬਾਈਲ ਫੋਨ ਵੀ ਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇਹ ਖੋ ਕੇ ਲੈ ਜਾਂਦੇ ਆ ਪਿਸਤਲ ਦੀ ਨੋਕ ਤੇ ਇਹਦੇ ਵਿੱਚ ਮਾਨੀਓ ਕਮਿਸ਼ਨਰ ਆਫ ਪੁਲਿਸ ਅੰਬਰੀ ਸਰ ਸ਼੍ਰੀ ਰਣਜੀਤ ਸਿੰਘ ਡੀਐਲਓ ਆਈਪੀਐਸ ਸਾਡੇ ਏਡੀਸੀਪੀ 3 ਸ਼੍ਰੀ ਨਵਜੋਤ ਸੰਧੂ ਸਰ ਥਾਣੇ ਬੇਰਕੇ ਦੀ ਸਾਰੀ ਟੀਮ ਲੈਡ ਬਾਈ ਐਸ ਐਚ ਓ ਇਨਸਪੈਕਟਰ ਅਮਨਜੋਤ ਕੌਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਬਹੁਤ ਸਾਇੰਟਿਫਿਕ ਤਰੀਕੇ ਦੇ ਨਾਲ ਇਹਨੂੰ ਟ੍ਰੇਸ ਕੀਤਾ ਇਹਦੇ ਵਿੱਚ ਦੋ ਦਿਨ ਕਾਫੀ ਮਿਹਨਤ ਵੀ ਕਰਨੀ ਪਈ ਬਟ ਅਲਟੀਮੇਟਲੀ ਸਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਈ ਜਿਹੜੇ ਇਹਦੇ ਵਿੱਚ ਚਾਰੇ ਦੋਸ਼ੀ ਸੀ ਉਹ ਅਰੈਸਟ ਕਰ ਲਏ ਗਏ ਜਿਹਦੇ ਵਿੱਚ ਦੋ ਕੇ ਹੈਗੇ ਆ ਭੈਣੀ ਗਿੱਲਾ ਪਿੰਡ ਠਾਣਾ ਕੰਬੋ ਦੇ ਏਰੀਆ ਦੇ ਰਾਜਵਿੰਦਰ ਸਿੰਘ ਤੇ ਸਾਧ ਸਿੰਘ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਦਰਜ ਨੇ ਅਤੇ ਦੋ ਨੇ ਗੁਰਸਿੱਧਕ ਅਤੇ ਪਰਸ਼ੂਰਾਮ ਇਹ ਹੈਗੇ ਨੇ ਮਜੀਠਾ ਰੋਡ ਏਰੀਆ ਤੇ ਰਹਿਣ ਵਾਲੇ ਇਨਾਂ ਦੇ ਕੋਲੋਂ ਜਿਹੜਾ ਮੋਟਰਸਾਈਕਲ ਖੋਇਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਇੱਕ ਇਹਨਾਂ ਦੇ ਕੋਲੋਂ ਦੇਸੀ ਪਿਸਤਲ ਬਰਾਮਦ ਹੋਇਆ ਇੱਕ ਇਹਨਾਂ ਨੇ ਜਿਹੜਾ ਲਾਈਟਰ ਨੁਮਾ ਪਿਸਤਲ ਆ ਉਹ ਵੀ ਵਾਰਦਾਤ ਵੇਲੇ ਯੂਜ਼ ਕੀਤਾ ਸੀ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਈ ਹੋਰ ਖੋਆ ਕੀਤੀਆਂ ਸੀ ਜਿਵੇਂ ਇਹਨਾਂ ਨੇ ਇੱਕ R15 ਮੋਟਰਸਾਈਕਲ ਮਜੀਠਾ ਰੋਡ ਦੇ ਏਰੀਏ 'ਚੋਂ ਖੋਹ ਕੀਤੀ ਸੀ ਜਿਹਦਾ ਕਿ ਪਰਚਾ ਦਰਜਾ ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕਰ ਲਿਆ ਇੱਕ ਡਿਸਕਵਰ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਵਾ ਜਿਹੜਾ ਵਾਰਦਾਤ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਖੋਇਆ ਉਹ ਤੇ ਚਲੋ ਉਸ ਨੂੰ ਬਰਾਮਦ ਕਰ ਹੀ ਲਿਆ ਸਰ ਇਹ ਥੋੜਾ ਬਹੁਤ ਹੈਗੇ ਨੇ ਨਸ਼ੇ ਦੇ ਆਦਿ ਬਾਕੀ ਅਜੇ ਕਿਉਂਕਿ ਅਸੀਂ ਪਹਿਲੇ ਵੀ ਕੋਈ ਇਹਨਾਂ ਦੇ ਮਾਮਲੇ ਦਰਜ ਹੋਏ ਇਹਨਾਂ ਦੇ ਉੱਪਰ ਤਿੰਨ ਜਾਣਿਆਂ ਦੇ ਉੱਪਰ ਪਹਿਲਾਂ ਮਾਮਲੇ ਦਰਜ ਨੇ ਇੱਕ ਦੇ ਉੱਪਰ ਜਿਵੇਂ 295A ਦਾ ਇੱਕ ਮੁਕਦਮਾ ਦਰਜ ਹੈ ਦੋ ਦੇ ਉੱਪਰ ਜਿਹੜਾ ਪਰਸ਼ੂਰਾਮ ਹੈ ਉਹਦੇ ਉੱਪਰ ਖੋਹਾਂ ਦੇ ਦੋ ਮੁਕਦਮੇ ਪਹਿਲਾਂ ਦਰਜ ਨੇ ਉਮਰ ਦੇ ਦੰਨਾ ਕੀ ਨੇ ਉਮਰ ਇਹਨਾਂ ਦੀ ਹੈਗੀ ਆ ਆਰਾਊਂਡ ਜਿਹੜੀ ਕੋਈ 25 ਤੋਂ 30 ਸਾਲ ਦੇ ਵਿੱਚ ਨੇ ਤੇ ਹੈ ਇਹ ਵਿਲੇ ਨੇ ਕੋਈ ਖਾਸ ਕੰਮ ਨਹੀਂ ਕਰਦੇ ਬਸ ਇਹੋ ਜਿਹੀਆਂ ਵਾਰਦਾਤਾ ਕਰਦੇ ਸਰ ਹੋਰ ਵੀ ਗੈਂਗ ਮੈਂਬਰਾਂ ਦੇ ਨਾਲ ਲੱਗੇ ਨੇ ਇਹਦੇ ਵਿੱਚ ਫਿਲਹਾਲ 4 ਹੀ ਗੈਂਗ ਮੈਂਬਰ ਸੀਗੇ ਤੇ ਅਸੀਂ ਬਾਕੀ ਹੋਰ ਇਹਨਾਂ ਦੀ ਹੋਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜੇ ਇੰਨੀਆਂ ਜਿੰਨੀਆਂ ਵਾਰਦਾਤਾ ਅਜੇ ਤੱਕ ਸਾਹਮਣੇ ਆਈਆਂ ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਇਹਨਾਂ ਦੀ ਬੈਕਗ੍ਰਾਉਂਡ ਹੋਵੇ ਤਾਂ ਇਹਨਾਂ ਨੇ ਜਿਆਦਾ ਸ਼ਹਿਰ ਤੇ ਥੋੜਾ ਜਿਹਾ ਤੀੜਾ ਰਲਦਾ ਮਿਲਦਾ ਏਰੀਆ ਜਿੱਥੇ ਕਿ ਮਜੀਠਾ ਰੋਡ ਹੈ ਉੱਥੇ ਜਿਵੇਂ ਇੱਕ ਬਾਈਕ ਖੋਈ ਆ ਹੋਰ ਜਿਹੜੀਆਂ ਖੋਆ ਕੀਤੇ ਮੋਬਾਈਲ ਇਹਨਾਂ ਦੇ ਕੋਲ ਪੰਜ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਪਹਿਲਾਂ ਖੋਏ ਕੀਤੇ ਨੇ ਲੱਗਦਾ ਸਰ ਵੀ ਐਸ ਦੇ ਕਿੱਥੇ ਸੀ ਕੋਈ ਪਤਾ ਲੱਗਾ ਇਹ ਅਜੇ ਇਫੈਕਟ ਨਹੀਂ ਆਇਆ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਅਸੀਂ ਹੋਲਡ ਰੱਖਾਈ ਇਹਨਾਂ ਨੂੰ ਕਰ ਰਹੇ ਆ ਇਹਨਾਂ ਦੇ ਜਿਵੇਂ ਫੋਨ ਦਾ ਕਿਉਂਕਿ ਟੈਕਨੀਕਲ ਹੋ ਹੀ ਜਾਂਦਾ ਉਹ ਅਸੀਂ ਟੈਕਨੀਕਲ ਕਰਕੇ ਇਹਦੇ ਵਿੱਚ ਸਾਰਾ ਲੈ ਕੇ ਆਵਾਂਗੇ ਵੀ ਇਹਨਾਂ ਨੇ ਕਿੱਥੋਂ ਮੋਬਾਈਲ ਲਿਆ ਕਿੱਥੇ ਵੇਚਿਆ